ਮੇਰੇ ਭੈਣ ਭਰਾਵੋ, ਮੈਂ ਸਾਰੇ ਆਪਣੇ ਭੈਣ ਤੇ ਭਰਾਵਾਂ ਨੂੰ ਬੇਨਤੀ ਕਰਦੀ ਹਾਂ। ਮੇਰਾ ਨਾਮ ਭੁਪਿੰਦਰ ਕੌਰ, ਜ਼ਿਲ੍ਹਾ ਤਰਨਤਾਰਨ, ਪਿੰਡ ਸਰਹਾਲੀ ਕਲਾਂ ਦੀ ਰਹਿਣ ਵਾਲੀ ਹਾਂ। ਇੱਥੇ ਮੈਂ ਸੁਖਚੈਨ ਸਿੰਘ ਨਾਲ ਸੱਤ ਸਾਲ ਤੋਂ ਮੈਰਿਡ ਹਾਂ। ਮੈਂ ਪਿੱਛੋਂ ਅਨਾਥ ਹਾਂ ਵੀਰ ਜੀ, ਮੇਰੀਆਂ ਭੈਣਾਂ, ਮੈਂ ਪਿੱਛੋਂ ਅਨਾਥ ਹਾਂ। ਮੇਰਾ ਮਾਂ ਪਿਓ ਮਰੇ ਨੂੰ ਚੌਦਾਂ ਸਾਲ ਹੋ ਗਏ ਹੈ। ਮੇਰੇ ਦੋ ਨਿੱਕੇ ਨਿੱਕੇ ਬੱਚੇ, ਜਿਨ੍ਹਾਂ ਚੋਂ ਇੱਕ ਛੇ ਸਾਲ ਦੀ ਕੁੜੀ ਤੇ ਤਿੰਨ ਸਾਲ ਦਾ ਮੁੰਡਾ ਆ ਵੀਰ ਜੀ। ਮੈਨੂੰ ਸ਼ੁਰੂ ਤੋਂ ਹੀ ਮੇਰੇ ਸੱਸ ਸਹੁਰੇ ਤੇ ਘਰ ਵਾਲੇ ਵੱਲੋਂ ਮਾਰਿਆ ਕੁੱਟਿਆ ਗਿਆ, ਪਰ ਮੈਂ ਬੇਬਸ ਤੇ ਲਾਚਾਰ ਹੋਣ ਦੇ ਕਰਕੇ ਮੈਂ ਕੁਝ ਨਾ ਕਰ ਸਕੀ। ਮੇਰੇ ਨਿੱਕੇ ਨਿੱਕੇ ਬੱਚੇ ਆ ਵੀਰੋ, ਮੇਰੀਆਂ ਭੈਣਾਂ, ਮੇਰੀ ਮਦਦ ਕਰੋ। ਇਹਨਾਂ ਦੇ ਜ਼ੁਲਮ ਵੱਧਦੇ ਗਏ, ਵੱਧਦੇ ਗਏ ਤੇ ਇੱਕ ਸਾਲ ਹੋ ਗਿਆ, ਮੇਰੇ ਆਦਮੀ ਨੇ ਮੇਰਾ ਬਹੁਤ ਜੀਣਾ ਹਰਾਮ ਕੀਤਾ ਆ। ਉਹਨੇ ਇੱਕ ਜਨਾਨੀ ਰੱਖੀ ਹੋਈ ਹੈ ਜੀ ਸੱਤ ਮਹੀਨਿਆਂ ਤੋਂ। ਬੇਟਾ ਚੁੱਪ ਕਰ। ਸੱਤ ਮਹੀਨਿਆਂ ਤੋਂ ਉਹਨੇ ਜਨਾਨੀ ਰੱਖੀ ਆ, ਜਿਸ ਜਨਾਨੀ ਦੇ ਕਹਿਣ ਅਨੁਸਾਰ ਉਹ ਇੱਕ ਐਮਬੀਬੀਐਸ ਐਮਡੀ ਡਾਕਟਰ ਆ, ਡਾਕਟਰ ਕਿਰਨਦੀਪ ਕੌਰ ਦਿੱਲੀ, ਜੋ ਕਿ ਬੀਐਲ ਕਪੂਰ ਹਸਪੀਟਲ ਰਜਿੰਦਰਾ ਕਰੋਲ ਬਾਗ ਵਿੱਚ ਨੌਕਰੀ ਕਰਦੀ ਹੈ। ਮੇਰੀ ਮਦਦ ਕਰੋ, ਮੈਨੂੰ ਬੜਾ ਡਰਾਇਆ ਧਮਕਾਇਆ ਜਾਂਦਾ ਆ ਕਿ ਤੇਰੇ ਬੱਚੇ ਖੋਹ ਲਿੱਤੇ ਜਾਣਗੇ। ਮੇਰੇ ਨਿੱਕੇ ਨਿੱਕੇ ਬੱਚੇ ਆ ਵੀਰੋ। ਮੇਰਾ ਮਾਂ ਪਿਓ ਮਰ ਗਿਆ, ਮੇਰਾ ਨਿੱਕਾ ਭਰਾ ਇਕੱਲਾ ਰਹਿੰਦਾ ਆ ਛੇਹਰਟੇ ਅੰਮ੍ਰਿਤਸਰ ਦੇ ਵਿੱਚ। ਮੈਨੂੰ ਕਹਿੰਦੇ ਤੇਰੇ ਭਰਾ ਨੂੰ ਕਿਸੇ ਕੇਸ 'ਚ ਫਸਾ ਦਾਂਗੇ। ਬੇਟਾ ਚੁੱਪ ਕਰ, ਬੇਟਾ ਚੁੱਪ ਕਰ, ਚੁੱਪ ਕਰ ਬੇਟਾ। ਮੈਨੂੰ ਕਹਿੰਦੇ ਤੇਰੇ ਭਰਾ ਨੂੰ ਕਿਸੇ ਕੇਸ 'ਚ ਫਸਾ ਦਾਂਗੇ, ਤੇਰੇ ਨਿੱਕੇ ਨਿੱਕੇ ਬੱਚਿਆਂ ਨੂੰ। ਔਰਤ ਕਹਿੰਦੀ ਆ ਕਿ ਮੈਂ ਇੱਕ ਡਾਕਟਰ ਹੋਣ ਦੇ ਨਾਤੇ ਤੇਰਾ ਮੈਂਟਲ ਸਰਟੀਫਿਕੇਟ ਬਣਾ ਕੇ ਤੇਰੇ ਬੱਚਿਆਂ ਨੂੰ ਤੇਰੇ ਤੋਂ ਖੋਹ ਲਾਂਗੀ। ਬੇਟਾ ਚੁੱਪ ਕਰ। ਬਾਬੂ ਮੇਰੀ ਮਦਦ ਕਰੋ, ਮੈਨੂੰ ਬੜਾ ਡਰਾਇਆ ਧਮਕਾਇਆ ਜਾ ਰਿਹਾ। ਤੀਹ ਨਵੰਬਰ ਦੀ ਉਹ ਲੇਡੀ ਇੱਥੇ ਆ ਚੁੱਕੀ ਹੋਈ ਹੈ। ਦਾਣਾ ਪਾਣੀ ਸਰਹਾਲੀ ਕਲਾਂ ਵਿੱਚ ਰਹਿ ਰਹੀ ਸੀ ਮੇਰੇ ਆਦਮੀ ਨਾਲ। ਮੈਨੂੰ ਬੜਾ ਡਰਾਇਆ ਧਮਕਾਇਆ ਗਿਆ, ਮੈਨੂੰ ਬੜਾ ਲਾਲਚ ਦਿੱਤਾ ਗਿਆ, ਮੈਨੂੰ ਕੱਪੜੇ ਦਿੱਤੇ ਗਏ, ਮੈਨੂੰ ਹਜ਼ਾਰ ਦੋ ਹਜ਼ਾਰ ਉਸ ਕੁੜੀ ਵੱਲੋਂ ਵੀ ਦਿੱਤਾ ਗਿਆ। ਉਹ ਪੱਚੀ ਦਸੰਬਰ ਦੀ ਮੇਰੇ ਘਰੇ ਆ ਗਈ ਆ ਵੀਰੋ। ਮੈਂ ਦਸੰਬਰ ਮਹੀਨੇ 'ਚ ਪ੍ਰੈਗਨੈਂਟ ਸੀ। ਇਹਨਾਂ ਸਾਰਿਆਂ ਦੀ ਸਾਜ਼ਿਸ਼ ਅਨੁਸਾਰ ਉਹ ਡਾਕਟਰ ਦੇ ਕਹਿਣ ਮੁਤਾਬਿਕ ਮੈਨੂੰ ਕਿੱਟ ਖਵਾ ਕੇ ਮੇਰਾ ਬੱਚਾ ਖਤਮ ਕਰ ਦਿੱਤਾ ਗਿਆ। ਮੈਂ ਸਰਕਾਰ ਅੱਗੇ ਐਪਲੀ।